ਪੰਜਾਬ ਇਸ ਵੀ ਨੇ ਹੜਾ ਕਾਰਨ ਹੋਈ ਨੁਕਸਾਨ ਦੀ ਮਾਰ ਝੇਠਾ ਹੈ ਜਿਸ ਕਰਕੇ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਚੁੱਕਾ ਹੈ ਇਸ ਦੇ ਨਾਲ ਨਾਲ ਅਜਨਾਲਾ ਹਲਕੇ ਦੇ ਪਿੰਡ ਚਾਹੜਪੁਰ ਵਿਖੇ ਰਾਵੀ ਦਰਿਆ ਦੇ ਬੇਕਾਬੂਾ ਪਾਣੀ ਕਾਰਨ ਹੁਣ ਕਿਸਾਨਾਂ ਦੀਆਂ ਮੁਸ਼ਕਲਾਂ ਵਿੱਚ ਹੋਰ ਵਾਧਾ ਹੋ ਗਿਆ ਹੈ ਜਿਸ ਕਰਕੇ ਕਿਸਾਨਾਂ ਨੂੰ ਹੁਣ ਹੋਰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਸਬੰਧਕ ਕਿਸਾਨ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਸ ਦੀ 33 ਕਿੱਲੇ ਜ਼ਮੀਨ ਵਿੱਚੋਂ ਅੱਧੀ ਜ਼ਮੀਨ ਦਰਿਆ ਦੇ ਦੂਜੇ ਪਾਸੇ ਰਹਿ ਗਈ ਹੈ ਇਸੇ ਤਰ੍ਹਾਂ ਹੋਰ ਕਿਸਾਨਾਂ ਨੇ ਵੀ ਆਪਣੇ ਨੁਕਸਾਨ ਬਾਰੇ ਗੰਭੀਰ ਚਿੰਤਾ ਜਤਾਈ ਅਤੇ ਕਿਹਾ ਕਿ ਮੁਆਵਜ਼ੇ ਦੇ باوجود ਸਰਕਾਰ ਵੱਲੋਂ ਕਦੇ ਵੀ ਕੋਈ ਢੰਗ ਦਾ ਹੱਲ ਨਹੀਂ ਕੀਤਾ ਗਿਆ। ਆ ਦੇਖੋ ਜੀ ਇੱਥੇ ਅਸੀਂ ਆਏ ਆ ਇਹ ਦਰਿਆ ਰਾਵੀ ਤੋਂ ਪਾਰ ਦਾ ਪਿੰਡ ਆ ਰਾਵੀ ਪਾਰ ਕਰਕੇ ਆਏ ਆ। ਇੱਥੇ ਆ 10-10 ਫੁੱਟ ਰੇਤ ਚੜੀ ਹੋਈ ਹੈ ਅਸੀਂ ਵੀਰਾਂ ਨੂੰ ਪੁੱਛਦੇ ਆ ਕਿ ਕਿਹੜਾ ਪਿੰਡ ਆ? ਕੀ ਕੀ ਨਾਂ ਜੀ ਸਤਾਰਾ ਸਿੰਘ ਜੀ ਸਤਾਰਾ ਸਿੰਘ ਪਿੰਡ ਕਿਹੜਾ ਚਾੜਪੁਰ ਜੀ ਚਾੜਪੁਰ ਕਿੰਨੇ ਕ ਫੁੱਟ ਰੇਤ ਚੜ ਗਈ ਆ ਇਹ ਸੀ 9 ਤੋਂ 10 ਫੁੱਟ ਰੇਤ ਆ ਵੇਖੋ ਤੁਹਾਡੇ ਸਾਹਮਣੇ ਇਥਾਂ ਝੋਨੇ ਲੱਗੇ ਝੋਨੇ ਲੱਗੇ ਸਭ ਅੱਛਾ ਇਹ ਝੋਨਾ ਲੱਗਾ ਹੈਗਾ ਤੇ ਰੇਤ ਚੜ ਗਈ ਆ ਹਾਂ ਜੀ ਇਹ ਦਰਿਆ ਪਲਾ ਸਰਕਾਰ ਦੀ ਜ਼ਮੀਨ 'ਚ ਵਗਦਾ ਕਿੱਥੇ ਆ ਇਹ ਮਾਲਕੀ ਚ ਇਹ ਕਿਸਾਨਾਂ ਦੀ ਨਿੱਜੀ ਮਾਲਕੀ ਆ ਦਰਿਆ ਲਗਾਤਾਰ ਤੇ ਕਦੀ ਸਰਕਾਰ ਨੇ ਇਹਦਾ ਮੁਆਵਜ਼ਾ ਦਿੱਤਾ ਤੁਹਾਨੂੰ ਨਹੀਂ ਸਰ ਕੋਈ ਮੁਆਵਜ਼ਾ ਦਿੱਤਾ ਹਲੇ ਤੱਕ ਅੱਛਾ ਕਦੀ ਮੁਆਵਜ਼ਾ ਨਹੀਂ ਦਿੱਤਾ ਨਹੀਂ ਨਹੀਂ ਤੇ ਰੇਤ ਸਰਕਾਰ ਕੀ ਆਂਦੀ ਆ ਰੇਤ ਕਹਿੰਦੇ ਸਾਡੀ ਆ ਹਾਂਜੀ ਹਾਂਜੀ ਮੰਨੂ ਵੀਰ ਦੱਸਦਾ ਕਹਿੰਦਾ ਰੇ ਕਹਿੰਦੇ ਦਰਿਆ ਸਾਡੀ ਮਾਲਕੀ ਚ ਨੰਗੂ ਮੁਆਵਜ਼ਾ ਤੁਹਾਨੂੰ ਕੋਈ ਨਹੀਂ ਤੇ ਰੇਤ ਕਹਿੰਦੇ ਸਾਡੀ ਆ ਇੱਥੇ ਘਰ ਜਿਹੜਾ ਥੋਨਾ ਇਨਾ ਇਨਾ ਜਿਹੜਾ ਥੋਨਾ ਇਨਾ ਬਰਬਾਦ ਹੋ ਗਿਆ ਵੀ ਅੱਧੋਂ ਵੱਧ ਤਾਂ ਕੋਈ ਨਹੀਂ ਜਦੋਂ ਸਾਡੀਆਂ ਜ਼ਮੀਨਾਂ ਦੇ ਹਰ ਕੀ ਰੇਤ ਵੀ ਸਾਡੀ ਹੋਊਗੀ ਤੁਸੀਂ ਭਈ ਮੇਰਾ 33 ਕਿੱਲੇ ਨਾਲ ਟਾਕੇ ਆ ਜਿਹੜਾ ਅੱਛਾ ਜਿਹੜਾ ਆਰ ਪਾਰ ਕੀਤਾ ਦਰਿਆ ਨੇ ਅੱਧਾ ਅੱਧਾ ਕਰਤਾ ਅੱਧਾ ਉਧਰ ਕਰਤਾ ਉਧਰ ਵਾਲਾ ਪੌਣਾ ਕਿਲਾ ਥਾਂ ਟਹਿ ਗਿਆ ਮੇਰਾ ਆਪਣਾ ਨਾਂ ਕੀ ਆ ਪ੍ਰਿਤਪਾਲ ਸਿੰਘ ਪ੍ਰਿਤਪਾਲ ਸਿੰਘ 33 ਕਿੱਲੇ ਸੀ ਅੱਧਾ ਉਧਰ ਅੱਧਾ ਇੱਧਰ ਰਹਿ ਗਿਆ ਔਰ ਆ ਅਠਕਲੇ ਤਾਂ ਰਹੇਗਾ ਬਾਕੀ ਕੋਈ ਦਰਿਆਜ ਆ ਤਿਆਰਾਂ ਕਿ ਲਿਆ ਥਾ ਜਿਹੜਾ ਖਰਾਬ ਕਰਤਾ ਜਿਹੜਾ ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਜਾਂ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੂਗੇ ਰੇਤ ਕਿਦਾਂ ਚੱਕੀਏ ਇਹ ਤੁਸੀਂ ਆਪਿਸਕੀਆਂ ਚੱਕੋ ਨਾ ਨੂੰ ਠੀਕ ਹੈ ਜੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿਵੇਂ ਚੱਕੀਏ ਨੂੰ ਕਿੱਦਾਂ ਕਰੀਏ ਇਹ ਝੰਡੇ ਜੋੜਨਾ ਚੁੱਕੀ ਜਾਣੀਆਂ ਜੀ ਉਦਾਂ ਕਿਸੇ ਸਰਕਾਰ ਨੇ ਥੋੜਾ ਚੁੱਕਣ ਦੇ ਬਿਆਨ ਪਾਜੀ ਆ ਤੁਸੀਂ ਅੱਦੇ ਵੇਖ ਲਓ ਤੁਸੀਂ ਦੋਹਾਂ ਦਿਨਾਂ ਨੂੰ ਠੇਕੇਦਾਰ ਇੱਥੇ ਆ ਜਣੇ ਨੇ ਅੱਛਾ ਕੋਈ ਨਹੀਂ ਠੇਕੇਦਾਰ ਵੀਡੀਓ ਬਣਾਏ ਉਹਨਾਂ ਦੀ ਠੀਕ ਹੈ ਜੀ ਚਲੋ ਤੁਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਵੀ ਟਰੈਕਟਰ ਤੇਲ ਲਾ ਕੇ ਆਓ ਤੇ ਆ ਰੇਤ ਖਿੱਚ ਕੇ ਅਸੀਂ ਦਰਿਆ ਦੇ ਵਿੱਚ ਕਰਕੇ ਠੀਕ ਹੈ ਮਤ ਜੀ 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 ਬਿਲਕੁਲ ਜੀ ਇਸ ਸੰਬੰਧੀ ਮੌਕੇ ਤੇ ਪਹੁੰਚ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਨ ਸਿੰਘ ਪੰਦੇ ਨੇ ਹਾਲਾਤ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਦਰਿਆਵਾਂ ਵਿੱਚ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਕਿ 10-10 ਫੁੱਟ ਤੱਕ ਕਿਨਾਰੇ ਟੁੱਟ ਰਹੇ ਹਨ ਅਤੇ ਬਹੁਤ ਸਾਰੀ ਖੇਤੀਬਾੜੀ ਵਾਲੀ ਜ਼ਮੀਨ ਪਾਣੀ ਹੇਠ ਆ ਗਈ ਹੈ। ਪੰਦੇ ਨੇ ਦੱਸਿਆ ਕਿ ਕਈ ਕਿਸਾਨਾਂ ਦੀ ਜ਼ਮੀਨ ਦਰਿਆ ਦੇ ਦੋ ਹਿੱਸਿਆਂ ਵਿੱਚ ਵੰਡੀ ਗਈ ਹੈ, ਜਦਕਿ ਸਰਕਾਰ ਵੱਲੋਂ ਕੋਈ ਵੀ ਅਧਿਕਾਰੀ ਜਾਂ ਫਿਰ ਟੀਮ ਹਾਲਾਤ ਦਾ ਜਾਇਜ਼ਾ ਲੈਣ ਲਈ ਨਹੀਂ ਪਹੁੰਚੀ। ਉਹਨਾਂ ਮੰਗ ਕੀਤੀ ਕਿ ਸਰਕਾਰ ਤੁਰੰਤ ਤਾਂ ਅਸਥਾਈ ਪੁਲ ਬਣਾਵੇ ਤਾਂ ਜੋ ਕਿਸਾਨ ਆਪਣੀ ਦੀਤ ਹਟਾ ਸਕਣ ਅਤੇ ਖੇਤੀਬਾੜੀ ਦਾ ਕੰਮ ਮੁੜ ਸ਼ੁਰੂ ਕਰ ਸਕਣ। ਬੀਕੇ ਜੂ ਇੱਕ ਤਾਂ ਆਜ਼ਾਦ ਦਾ ਵਫਤਾ ਆਇਆ ਸੀ ਇੱਧਰ ਦਿਖਾ ਲਿਆ ਤੁਨੂੰ ਆ ਰਾਵੀ ਦਰਿਆ ਵਾ। ਇਹਨੂੰ ਦੇਖੋ। ਅਰੇ ਇੱਥੋਂ ਦੇ ਕਿਸਾਨਾਂ ਨੂੰ ਅਸੀਂ ਪੁੱਛਿਆ ਵੀ ਰਾਵੀ ਦਰਿਆ ਉਹਨਾਂ ਦੀ ਨਿੱਜੀ ਮਾਲਕੀ ਵਿੱਚ ਵਗਦਾ ਵਾ। ਆਹ ਦਰਿਆ ਸੀ ਬੇੜਾ ਪਾਰ ਕਰਕੇ ਆ ਇੱਥੇ মিডিਆ ਨੂੰ ਆਉਣਾ ਵੀ ਔਖਾ। ਆਹ ਤੁਸੀਂ ਦੇਖ ਲਓ ਕਹਿੰਦੇ ਵੀ 10-10 ਫੁੱਟ ਰੇਗਾ ਉਹ ਤੁਹਾਨੂੰ ਦਿਸਦਾ ਹੋਊਗਾ। ਟੱਕ ਕਿੰਨਾ ਤਗੜਾ। ਆ ਕਿਸਾਨ ਖੜੇ ਇਹਨਾਂ ਦੇ ਪਿੱਛੇ ਉਹ ਉੱਚੇ ਕਿਸਾਨ ਖੜੇ ਆ। ਉਹ ਰੇਟੇ ਖੜੇ ਆ। ਇੰਨੀ ਰੇਤ ਚੜ ਗਈ ਹੈਗੀ ਆ ਔਰ ਜਿਹੜੇ ਸਰਕਾਰ ਦੇ ਬਿਆਨ ਆ ਰਹੇ ਆ ਵੀ 23 ਪਿੰਡਾਂ ਦੇ ਵਿੱਚ ਅਸੀਂ ਕਿਹਾ ਵੀ ਪੱਥਰ ਚੁੱਕ ਕੇ ਲਿਆਓ ਗਾਰ ਮਿੱਟੀ ਇਹਨਾਂ ਨੂੰ ਹੀ ਪੁੱਛਿਆ ਕੋ ਸਰਕਾਰ ਹੀ ਕਿਤੇ ਸਰਕਾਰਤਾ ਹੀ ਨਹੀਂ ਇਹ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ ਨੂੰ ਸਮਾਜਿਕ ਜਥੇਬੰਦੀਆਂ ਨੂੰ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰ ਰਹੇ ਆ ਵੀ ਜਦੋਂ ਇਹ ਪੁਲ ਬਣ ਜਾਵੇ ਉਹ ਡੀਜ਼ਲ ਤੇ ਟ੍ਰੈਕਟਰ ਲੈ ਕੇ ਆਉਣ ਤੇ ਇਹ ਰੇਤ ਖਿੱਚ ਕੇ ਜਿਹੜੀ ਆ ਆ ਦਰਿਆ ਦੇ ਨਾਲ-ਨਾਲ ਕੀਤੀ ਜਾਵੇ ਤਾਂ ਜੋ ਇਹਨਾਂ ਦੀ ਕਣਕ ਦੀ ਬਜਾਈ ਹੋ ਸਕੇ ਔਰ ਆਪਣੇ ਕਿਸਾਨ ਇੱਕ ਸਾਨੂੰ ਮਿਲਿਆ ਉਹ ਕਹਿੰਦਾ 33 ਕਿੱਲੇ ਮੇਰੇ ਅੱਦੇ ਉਧਰ ਰਹਿ ਗਏ ਅਦੇ-ਅਦਰ ਹੋ ਗਏ ਇੱਕ ਕਿਸਾਨ ਮਿਲਿਆ ਕਹਿੰਦਾ 17 ਕਿੱਲੇ ਹੋਰ ਵੀ ਵੀਰ ਹੈਗੇ ਆ ਤਾਂ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ ਉਹ ਕਹਿੰਦੇ ਵੀ ਦਰਿਆ ਕਹਿੰਦੇ ਵੀ ਸਾਡੀ ਨਿੱਜੀ ਮਾਲਕੀ ਵਿੱਚ ਵਗਣ ਡਿਆ ਇਹਦੇ ਕਹਿੰਦੇ ਸਦਿਆਂ ਤੋਂ ਮੁਆਵਜ਼ਾ ਕੋਈ ਨਹੀਂ ਪਰ ਦਰਿਆ ਚੋਂ ਨਿਕਲਣ ਵਾਲੀ ਰੇਤ ਤੇ ਕਹਿੰਦੇ ਅਧਿਕਾਰ ਸਰਕਾਰ ਦਾ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਮੀਡੀਆ ਆਲੋ ਚਲਾ ਦਿਓ ਕਿਰਪਾ ਕਰਕੇ ਚਲਾਉਣੀ ਨਹੀਂ ਤੁਸੀਂ ਹੁਣ ਵੀ ਇੱਥੇ ਠੇਕੇਦਾਰ ਘੁੰਮਦੇ ਆ ਅਸੀਂ ਕਿਹਾ ਕਿਸਾਨਾਂ ਨੂੰ ਪੀ ਕੋਈ ਠੇਕੇ ਠੋਕੇਦਾਰ ਨਹੀਂ ਚੱਲਣ ਦੇਣਾ ਜਿੱਥੇ ਜਿੱਥੇ ਰੇਤ ਪਈਆ ਚੱਕ ਕੇ ਪਰਲੇ ਕੋਈ ਪਰਲੇ ਪਾਸੋਂ ਕੱਢੀ ਜਾ ਸਕਦੀ ਐ ਇਧਰੋਂ ਸ਼ਾਇਦ ਕੱਢਣੀ ਔਖੀ ਹੈ ਜੇ ਸਰਕਾਰ ਪੁਲ ਬਣਾ ਕੇ ਦੇਵੇ ਹੁਣ ਸਾਨੂੰ ਫਿਰ ਤੁਸੀਂ ਆਪਣੇ ਖੇਤਾਂ ਤੋਂ ਜਿਹੜੀ ਕੋ ਰੇਤ ਵੇਚਣ ਵਾਲੇ ਨੂੰ ਵੇਚ ਸਕੀਏ ਜਿਹੜੀ ਕੋ ਮਿੱਟੀ ਮਿੱਟੀ ਆ ਉਹਨੂੰ ਸਾਈਡਾਂ ਤੇ ਖੜ ਸਕੀਏ ਤੋਂ ਸਰਕਾਰ ਦਾ ਜੇ ਇੱਥੇ ਕੋਈ ਸਿਸਟਮ ਨਹੀਂ ਹੈਗਾ ਜੇ ਪਾਣੀ ਨੀਮਾ ਹੁੰਦਾ ਪੁਲ ਬਣਾ ਕੇ ਦੇਵੇ ਜਿਹੜੇ ਆਰਜੀ ਪੁਲ ਇੱਥੇ ਭਰੋਣੇ ਚਾਹੀਦੇ ਇਹ ਪਿੰਡ ਚਾੜਪੁਰ ਅਜਨਾਲਾ ਇਸ ਏਰੀਆ 'ਚ ਮੈਂ ਖੜਾ ਹੈਗਾ ਵਾਂ ਜਿੱਥੇ ਆ ਹਾਲਾਤ ਹੈਗੇ ਆ